ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਉਸ ਵਿਸ਼ੇ ਬਾਰੇ ਵਿੱਚ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਦੁਨੀਆ ਦੇ ਸਭ ਤੋਂ ਸਫਲ ਲੋਕਾਂ ਦੀ ਜ਼ਿੰਦਗੀ ਬਦਲ ਦਿੱਤੀ ਆ। ਅਸੀਂ ਅਕਸਰ ਸੁਣਦੇ ਹਾਂ, ਜਿਹਾ ਸੋਚੋਗੇ ਉਹ ਬਣੇਗਾ। ਪਰ ਕੀ ਇਹ ਸਿਰਫ ਇੱਕ ਕਹਾਵਤ ਆ? ਨਹੀਂ, ਇਹ ਬ੍ਰਹਿਮੰਡ ਦਾ ਇੱਕ ਅਟੱਲ ਨਿਯਮ ਆ, ਲਾਅ ਆਫ ਅਟਰੈਕਸ਼ਨ। ਇਹਦਾ ਅਸਲ ਸੱਚ ਬਹੁਤ ਸਰਲ ਆ। ਤੁਹਾਡੀ ਜ਼ਿੰਦਗੀ ਉਹਨਾਂ ਚੀਜ਼ਾਂ ਦਾ ਰਿਫਲੈਕਸ਼ਨ ਆ ਜੋ ਤੁਹਾਡੇ ਦਿਮਾਗ ਵਿੱਚ ਚੱਲ ਰਹੀਆਂ ਹਨ। ਤੁਸੀਂ ਇੱਕ ਚੁੰਬਕ ਹੋ। ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹੀ ਕੁਝ ਖਿੱਚਦੇ ਹੋ ਜਿਸ ਬਾਰੇ ਤੁਸੀਂ ਲਗਾਤਾਰ ਸੋਚਦੇ ਹੋ ਅਤੇ ਮਹਿਸੂਸ ਕਰਦੇ ਹੋ। ਬ੍ਰਹਿਮੰਡ ਦਾ ਵਿਗਿਆਨ। ਹੁਣ ਬ੍ਰਹਿਮੰਡ ਦਾ ਵਿਗਿਆਨ ਕੀ ਆ? ਸਾਡਾ ਬ੍ਰਹਿਮੰਡ ਊਰਜਾ ਨਾਲ ਬਣਿਆ ਹੋਇਆ। ਵਿਗਿਆਨ ਕਹਿੰਦਾ ਕਿ ਹਰ ਚੀਜ਼ ਵਾਈਬ੍ਰੇਟ ਕਰ ਰਹੀ ਆ। ਸਾਡੇ ਵਿਚਾਰ ਵੀ ਊਰਜਾ ਨੇ। ਇਹਦੇ ਵਿੱਚ ਦੋ ਤਰ੍ਹਾਂ ਦੀ ਥਾਟਸ ਆਉਂਦੇ ਨੇ, ਪੋਜ਼ਿਟਿਵ ਥਾਟ ਤੇ ਨੈਗੇਟਿਵ ਥਾਟ। ਜਦੋਂ ਅਸੀਂ ਪੋਜ਼ਿਟਿਵ ਥਾਟ ਸੋਚਦੇ ਹਾਂ ਤਾਂ ਉੱਚੀ ਵਾਈਬ੍ਰੇਸ਼ਨ ਹੁੰਦੀ ਆ ਤੇ ਨੈਗੇਟਿਵ ਥਾਟ ਸੋਚਦੇ ਹਾਂ ਤਾਂ ਨੀਵੀਂ ਵਾਈਬ੍ਰੇਸ਼ਨ ਹੁੰਦੀ ਆ। ਜਦੋਂ ਤੁਸੀਂ ਖੁਸ਼ ਹੁੰਦੇ ਹੋ, ਤੁਸੀਂ ਬ੍ਰਹਿਮੰਡ ਨੂੰ ਸੰਕੇਤ ਭੇਜਦੇ ਹੋ ਕਿ ਮੈਨੂੰ ਹੋਰ ਖੁਸ਼ੀ ਚਾਹੀਦੀ ਆ। ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ, ਤੁਸੀਂ ਹੋਰ ਮੁਸੀਬਤਾਂ ਨੂੰ ਸੱਦਾ ਦਿੰਦੇ ਹੋ। ਲਾਅ ਆਫ ਅਟਰੈਕਸ਼ਨ ਇਹ ਨਹੀਂ ਦੇਖਦਾ ਕਿ ਤੁਹਾਡੇ ਲਈ ਕੀ ਚੰਗਾ ਹੈ ਜਾਂ ਕੀ ਬੁਰਾ, ਉਹ ਸਿਰਫ ਤੁਹਾਡੀ ਵਾਈਬ੍ਰੇਸ਼ਨ ਦਾ ਜਵਾਬ ਦਿੰਦਾ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਬਦਲਣੀ ਆ ਤਾਂ ਇਹਨਾਂ ਤਿੰਨ ਪੜਾਵਾਂ ਨੂੰ ਸਮਝਣਾ ਪਵੇਗਾ। ਨੰਬਰ 1, ਮੰਗਣਾ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਚਾਹੀਦਾ ਕੀ ਆ। ਉਹ ਕਹਿੰਦੇ ਹਨ ਕਿ ਮੈਂ ਗਰੀਬ ਨਹੀਂ ਰਹਿਣਾ ਚਾਹੁੰਦਾ। ਇੱਥੇ ਤੁਹਾਡਾ ਧਿਆਨ ਗਰੀਬੀ ਤੇ ਹੈ। ਇਸ ਦੀ ਬਜਾਏ ਤੁਸੀਂ ਇਹ ਕਹੋ ਕਿ ਮੈਂ ਬਹੁਤ ਅਮੀਰ ਅਤੇ ਖੁਸ਼ਹਾਲ ਹੋਣਾ ਚਾਹੁੰਦਾ ਹਾਂ। ਆਪਣੀ ਮੰਗ ਨੂੰ ਸਪਸ਼ਟ ਕਰੋ। ਨੰਬਰ 2, ਵਿਸ਼ਵਾਸ ਕਰਨਾ। ਇਹ ਸਭ ਤੋਂ ਔਖਾ ਹਿੱਸਾ। ਵਿਸ਼ਵਾਸ ਕਰਨ ਦਾ ਮਤਲਬ ਹੈ ਕਿ ਚੀਜ਼ਾਂ ਅਜੇ ਤੁਹਾਡੇ ਕੋਲ ਹੈ ਨਹੀਂ, ਪਰ ਤੁਸੀਂ ਇਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜਿਵੇਂ ਉਹ ਮਿਲ ਗਈਆਂ ਹੋਣ। ਸ਼ੱਕ ਖਿੱਚ ਦੇ ਨਿਯਮ ਦਾ ਸਭ ਤੋਂ ਵੱਡਾ ਦੁਸ਼ਮਣ ਆ। ਨੰਬਰ 3, ਪ੍ਰਾਪਤ ਕਰਨਾ। ਆਪਣੇ ਆਪ ਨੂੰ ਉਸ ਹਾਲਾਤ ਵਿੱਚ ਲੈ ਜਾਓ ਜਿੱਥੇ ਤੁਸੀਂ ਇਹ ਚੀਜ਼ਾਂ ਸੰਭਾਲਣ ਦੇ ਲਾਇਕ ਹੋਵੋ। ਖੁਸ਼ ਰਹੋ, ਸ਼ੁਕਰਗੁਜ਼ਾਰ ਰਹੋ। ਜਦੋਂ ਤੁਸੀਂ ਰਿਸੀਵਿੰਗ ਮੋਡ ਵਿੱਚ ਹੁੰਦੇ ਹੋ ਤਾਂ ਬ੍ਰਹਿਮੰਡ ਰਸਤੇ ਆਪਣੇ ਆਪ ਬਣਾ ਦਿੰਦਾ ਹੈ। ਕਈ ਲੋਕ ਕਹਿੰਦੇ ਹਨ ਕਿ ਸਿਰਫ ਸੋਚਣ ਨਾਲ ਸਭ ਕੁਝ ਮਿਲ ਜਾਵੇਗਾ। ਬਿਲਕੁਲ ਨਹੀਂ। ਲਾਅ ਆਫ ਅਟਰੈਕਸ਼ਨ ਦਾ ਅਸਲ ਸੱਚ ਐਕਸ਼ਨ ਆ, ਮਤਲਬ ਕਰਮ ਤੋਂ ਬਿਨਾਂ ਅਧੂਰਾ ਆ। ਜਦੋਂ ਤੁਸੀਂ ਸਕਾਰਾਤਮਕ ਸੋਚਦੇ ਹੋ ਤਾਂ ਬ੍ਰਹਿਮੰਡ ਤੁਹਾਨੂੰ ਇਨਸਪਾਇਰਡ ਐਕਸ਼ਨ ਕਰਨ ਦੇ ਮੌਕੇ ਦਿੰਦਾ। ਤੁਹਾਨੂੰ ਉਹ ਵਿਚਾਰ ਆਉਣਗੇ ਜੋ ਉਹ ਲੋਕ ਮਿਲਣਗੇ ਜਿਹੜੇ ਤੁਹਾਡੇ ਟੀਚੇ ਤੱਕ ਪਹੁੰਚਾਉਣ ਵਿੱਚ ਤੁਹਾਡੀ ਮਦਦ ਕਰਨਗੇ। ਤੁਹਾਨੂੰ ਉਹਨਾਂ ਮੌਕਿਆਂ ਤੇ ਕੰਮ ਕਰਨਾ ਪਵੇਗਾ। ਸੋਚ ਬੀਜ ਆ ਤੇ ਕਰਮ ਉਹਨੂੰ ਪਾਣੀ ਦਿੰਦਾ। ਲਾਅ ਆਫ ਅਟਰੈਕਸ਼ਨ ਦਾ ਸਭ ਤੋਂ ਸ਼ਕਤੀਸ਼ਾਲੀ ਸੰਦ ਸ਼ੁਕਰਾਨਾ। ਜੇ ਤੁਸੀਂ ਉਸ ਚੀਜ਼ ਲਈ ਸ਼ੁਕਰਗੁਜ਼ਾਰ ਨਹੀਂ ਹੋ ਜੋ ਅੱਜ ਤੁਹਾਡੇ ਕੋਲ ਹੈ, ਤਾਂ ਤੁਹਾਨੂੰ ਉਹ ਕਦੇ ਨਹੀਂ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ। ਇੱਦਾਂ ਬੋਲੋ, ਧੰਨਵਾਦ ਕਿ ਮੇਰੇ ਕੋਲ ਰਹਿਣ ਲਈ ਘਰ ਆ, ਧੰਨਵਾਦ ਕਿ ਮੈਂ ਸਾਹ ਲੈ ਰਿਹਾ ਹਾਂ। ਜਦੋਂ ਤੁਸੀਂ ਸ਼ੁਕਰ ਕਰਦੇ ਹੋ, ਤੁਹਾਡੀ ਵਾਈਬ੍ਰੇਸ਼ਨ ਤੁਰੰਤ ਬਦਲ ਜਾਂਦੀ ਆ। ਤੁਸੀਂ ਘਾਟ ਦੀ ਬਜਾਏ ਵਾਧੇ ਵੱਲ ਵੇਖਣ ਲੱਗ ਜਾਂਦੇ ਹੋ। ਹੁਣ ਨੈਗੇਟਿਵ ਸੋਚ ਨਾਲ ਕਿਵੇਂ ਲੜੀਏ, ਇਹਦੇ ਉੱਤੇ ਗੱਲ ਕਰਦੇ ਹਾਂ।
ਸਾਡਾ ਦਿਮਾਗ ਨਾ ਰੋਜ਼ਾਨਾ ਹਜ਼ਾਰਾਂ ਵਿਚਾਰ ਪੈਦਾ ਕਰਦਾ। ਨਕਾਰਾਤਮਕ ਵਿਚਾਰ ਆਉਣਗੇ, ਪਰ ਉਹਨਾਂ ਨੂੰ ਰੋਕਣਾ ਤੁਹਾਡੇ ਹੱਥ ਵਿੱਚ ਆ। ਇਹਦੇ ਲਈ ਤੁਸੀਂ ਕਰਨਾ ਵੀ ਜਿਵੇਂ ਹੀ ਕੋਈ ਬੁਰਾ ਵਿਚਾਰ ਆਵੇ, ਤੁਰੰਤ ਕਹੋ, "ਕੈਂਸਲ, ਕੈਂਸਲ।" ਉਸ ਦੀ ਜਗ੍ਹਾ ਇਹ ਚੰਗਾ ਵਿਚਾਰ ਸੋਚੋ। ਆਪਣੇ ਆਪ ਨੂੰ ਕਹੋ, "ਮੈਂ ਸ਼ਕਤੀਸ਼ਾਲੀ ਹਾਂ, ਮੈਂ ਕਾਮਯਾਬ ਹਾਂ।" ਦੋਸਤੋ, ਲਾਅ ਆਫ ਅਟਰੈਕਸ਼ਨ ਕੋਈ ਜਾਦੂ ਨਹੀਂ ਆ, ਇਹ ਇੱਕ ਜੀਵਨ ਜਾਂਚ ਆ। ਇਹ ਤੁਹਾਨੂੰ ਜ਼ਿੰਦਗੀ ਦੀ ਜ਼ਿੰਮੇਵਾਰੀ ਲੈਣਾ ਸਿਖਾਉਂਦੀ ਆ। ਹੁਣ ਦੂਜਿਆਂ ਨੂੰ ਜਾਂ ਕਿਸਮਤ ਨੂੰ ਦੋਸ਼ ਦੇਣਾ ਬੰਦ ਕਰੋ। ਤੁਹਾਡੇ ਅੰਦਰ ਇੱਕ ਬ੍ਰਹਿਮੰਡ ਵਸਦਾ। ਤੁਹਾਡੀ ਸੋਚ ਵਿੱਚ ਉਹ ਤਾਕਤ ਆ ਜੋ ਪਹਾੜ ਵੀ ਹਿਲਾ ਸਕਦੀ ਆ। ਅੱਜ ਤੋਂ ਹੀ ਆਪਣੀ ਸੋਚ ਬਦਲੋ, ਵੱਡੇ ਸੁਪਨੇ ਦੇਖੋ, ਉਹਨਾਂ ਤੇ ਵਿਸ਼ਵਾਸ ਕਰੋ, ਮਿਹਨਤ ਕਰੋ ਅਤੇ ਫਿਰ ਦੇਖਿਓ ਕਿ ਕਿਵੇਂ ਪੂਰੀ ਕਾਇਨਾਤ ਤੁਹਾਡੀ ਮੰਜ਼ਿਲ ਨਾਲ ਮਿਲਾਉਣ ਵਿੱਚ ਇਕਜੁੱਟ ਹੋ ਜਾਂਦੀ ਆ। ਯਾਦ ਰੱਖਿਓ, ਬ੍ਰਹਿਮੰਡ ਕੋਲ ਤੁਹਾਡੇ ਲਈ ਸਭ ਕੁਝ ਆ, ਬਸ ਤੁਹਾਨੂੰ ਮੰਗਣਾ ਅਤੇ ਸਹੀ ਦਿਸ਼ਾ ਵਿੱਚ ਚੱਲਣਾ ਆਉਣਾ ਚਾਹੀਦਾ ਆ। ਧੰਨਵਾਦ।